ਦੋਸਤੋ, ਤੁਸੀਂ ਜੁੜੇ ਹੋ 7 seas tv Australia ਦੇ ਨਾਲ ਤੇ ਮੈਂ ਹਾਂ ਰਜੇਸ਼ ਸੰਧੂ। ਸਾਈਬਰ ਕ੍ਰਾਈਮ ਜਿਹੜਾ ਕਿ ਲੋਕਾਂ ਨੂੰ ਸਾਈਬਰ ਠੱਗੀ ਤੋਂ ਬਚਾਉਂਦਾ ਹੈ, ਲੇਕਿਨ ਫਿਲਹਾਲ ਫਿਰ ਵੀ ਜਿਹੜੀਆਂ ਠੱਗੀਆਂ ਨੇ ਆਮ ਤੌਰ ਦੇ ਉੱਪਰ ਆਨਲਾਈਨ ਲੋਕਾਂ ਦੇ ਨਾਲ ਵੱਜ ਰਹੀਆਂ ਨੇ, ਜਿਸ ਦਾ ਸ਼ਿਕਾਰ ਹੋਏ ਨੇ ਅੰਮ੍ਰਿਤਸਰ ਦੇ ਸੋਸ਼ਲ ਐਕਟਿਵਿਸਟ ਪਵਨ ਸ਼ਰਮਾ। ਗੱਲਬਾਤ ਜ਼ਰੂਰ ਕਰਾਂਗੇ ਵੀ ਆਖਰ ਉਹਨਾਂ ਨਾਲ ਠੱਗੀ ਮਾਰਨ ਵਾਸਤੇ ਠੱਗਾਂ ਨੇ ਕਿਹੜੀ ਨਵੀਂ ਤਕਨੀਕ ਅਜਮਾਈ ਹੈ। ਬਹੁਤ ਬਹੁਤ ਸਵਾਗਤ ਹੈ ਜੀ 7 seas Australia.
ਧੰਨਵਾਦ ਜੀ ਸੰਧੂ ਸਾਹਿਬ।
ਸੋ ਪਵਨ ਜੀ, ਗੱਲ ਕਰੀਏ, ਆਮ ਤੌਰ ਤੇ ਵੇਖਣ ਚ ਆਉਂਦਾ ਵੀ ਸੋਸ਼ਲ ਮੀਡੀਆ ਦੇ ਉੱਪਰ ਜਿਵੇਂ ਲੋਕ ਬਹੁਤਾ ਰੁਝਾਨ ਲੋਕਾਂ ਦਾ ਰਹਿੰਦਾ ਹੈ ਤੇ ਹੁਣ ਠੱਗਾਂ ਨੇ ਵੀ ਇੱਕ ਨਵਾਂ ਤਰੀਕਾ ਜਿਹੜਾ ਆਨਲਾਈਨ ਸੋਸ਼ਲ ਮੀਡੀਆ ਦੇ ਉੱਪਰ ਮਾਰਨੀ ਠੱਗੀ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਕਿਸ ਤਰ੍ਹਾਂ ਦੇ ਨਾਲ ਤੁਸੀਂ ਠੱਗੀ ਦਾ ਸ਼ਿਕਾਰ ਹੋਣ ਤੋਂ ਬਚੇ ਹੋ? ਕਿਸ ਤਰ੍ਹਾਂ ਠੱਗਾਂ ਨੇ ਜਿਹੜਾ ਤੁਹਾਡੇ ਨਾਲ ਫੋਨ ਤੇ ਗੱਲਬਾਤ ਕੀਤੀ ਹੈ? ਮੈਂ ਕਹਾਂਗਾ ਵੀ ਦਰਸ਼ਕਾਂ ਨੂੰ ਜ਼ਰੂਰ ਦੱਸਿਆ ਜਾਵੇ ਤਾਂ ਜੋ ਅਜਿਹੀਆਂ ਠੱਗੀਆਂ ਤੋਂ ਉਹ ਸੁਚੇਤ ਰਹਿਣ।
ਦੇਖੋ, ਵਰਲਡ ਵਾਈਡ ਸਾਈਬਰ ਕ੍ਰਿਮੀਨਲਸ ਦੀ ਬੜੀ ਵੱਡੀ ਭਰਮਾਰ ਹੋ ਗਈ ਆ ਔਰ ਸਾਨੂੰ ਇੱਕ ਕਾਲ ਆਉਂਦੀ ਆ +92 ਕੰਟਰੀ ਕੋਡ ਤੋਂ। ਉਹਨੂੰ ਅਸੀਂ ਰਿਕਾਰਡ ਕੀਤਾ। ਰਿਕਾਰਡ ਕਰਨ ਦਾ ਮੇਨ ਮਕਸਦ ਇਹ ਸੀ ਕਿ ਆਮ ਪਬਲਿਕ ਦੇ ਵਿੱਚ ਜਨਰਲ ਅਵੇਅਰਨੈਸ ਪੈਦਾ ਹੋਵੇ ਕਿ ਜਿਹੜੇ ਸਾਈਬਰ ਕ੍ਰਿਮੀਨਲਸ ਆ, ਉਹ ਇਦਾਂ ਦੇ ਹੱਥਕੰਡੇ ਅਪਣਾ ਕੇ ਲੋਕਾਂ ਨਾਲ ਠੱਗੀਆਂ ਕਰ ਰਹੇ ਆ, ਲੋਕਾਂ ਨੂੰ ਡਰਾ ਰਹੇ ਆ, ਧਮਕਾ ਰਿਹਾ, ਐਂਜ਼ਾਈਟੀ ਦੇ ਵਿੱਚ ਲਿਆ ਰਹੇ ਆ। ਅੱਜ ਸਾਈਬਰ ਕ੍ਰਿਮੀਨਲਸ ਜਿਹੜੇ ਆ, ਆਟੋਮੇਟਿਡ ਕਾਲਸ ਨੂੰ ਗੇਟਵੇ ਆਫ ਫਰਾਡਸ ਉਹਨਾਂ ਨੇ ਬਣਾ ਲਿਆ। IVR system ਹੁੰਦਾ, ਜਿਹਨੂੰ ਇੰਟਰਐਕਟਿਵ ਵੌਇਸ ਰਿਸਪੌਂਸ ਕਾਲਸ ਕਹਿੰਦੇ ਆ, ਉਹਦਾ ਇਸਤੇਮਾਲ ਬੜਾ ਵੱਡਾ ਕਰ ਰਹੇ ਆ। ਪ੍ਰੀ ਰਿਕਾਰਡਡ ਕਾਲਸ ਕਰ ਰਹੇ ਆ, ਪ੍ਰੌਮਪਟ ਕੀਪੈਡਸ ਹੁੰਦੇ ਆ। ਲੋਕਾਂ ਨੂੰ ਕਦੀ ਕਾਲ ਆਉਂਦੀ ਆ ਕਿ ਜੇ ਆਹ ਕੰਮ ਕਰਨਾ, 1 ਦਬਾਓ, 2 ਦਬਾਓ, 3 ਦਬਾਓ। ਕਈ ਵਾਰ ਇਦਾਂ ਦੇ ਮੈਥਡਸ ਵੀ ਅਪਲਾਈ ਕਰਦੇ ਆ ਕਿ ਫਿਸ਼ਿੰਗ ਕਾਲਸ ਲੋਕਾਂ ਨੂੰ ਕਰਦੇ ਆ, ਜਿਹਦੇ ਨਾਲ ਉਹ ਦੱਸਦੇ, ਕਈ ਵਾਰ ਕਿਸੇ ਨੂੰ ਕਹਿੰਦੇ ਆ ਕਿ ਤੁਹਾਡਾ ਬੱਚਾ ਡਰੱਗਸ ਦੇ ਵਿੱਚ ਅਸੀਂ ਫੜ ਲਿਆ, ਕਈ ਵਾਰ ਕਿਸੇ ਨੂੰ ਕਹਿੰਦੇ ਆ ਵੈਪਨਸ ਦੇ ਨਾਲ ਫੜ ਲਿਆ। ਕਈਆਂ ਨੂੰ ਪਾਰਸਲ ਸਕੈਮ ਕਰਦੇ ਆ, ਕਹਿੰਦੇ ਕਿ ਤੁਹਾਡਾ ਪਾਰਸਲ ਫਲਾਣੀ ਜਗ੍ਹਾ ਤੋਂ ਆਉਣ ਵਾਲਾ ਆ ਤੇ ਸਾਨੂੰ ਇੱਥੇ ਰਿਸੀਵ ਹੋ ਗਿਆ, ਥੋੜ੍ਹੀ ਜਿਹੀ ਅਮਾਉਂਟ ਸਾਨੂੰ ਭੇਜ ਦਿਓ ਤਾਂ ਜੋ ਪਾਰਸਲ ਜਿਹੜਾ ਅਸੀਂ ਤੁਹਾਨੂੰ ਡਿਲੀਵਰ ਕਰ ਦਈਏ। ਕਈ
ਪਵਨ ਜੀ, ਗੱਲ ਕਰੀਏ ਜਿਹੜਾ ਤੁਹਾਡੇ ਨਾਲ ਠੱਗੀ ਦਾ ਮਾਮਲਾ ਆਇਆ, ਕਿਸ ਤਰ੍ਹਾਂ ਦੀ ਫੋਨ ਕਾਲ ਆਉਂਦੀ ਆ? ਕੌਣ ਬੰਦਾ ਜਿਹੜਾ ਉੱਥੇ ਆਪਣਾ ਨਾਂ ਲੈ ਕੇ ਤੁਹਾਡੇ ਨਾਲ ਗੱਲ ਕਰਦਾ ਤੇ ਕਿਸ ਵਿਸ਼ੇ ਦੇ ਉੱਪਰ ਗੱਲ ਕੀਤੀ ਜਾਂਦੀ ਹੈ?
ਦੇਖੋ, ਮੈਨੂੰ ਇਹ ਗੱਲ ਕਹੀ ਜਾਂਦੀ ਆ, ਇੱਕ ਪੁਲਿਸ ਆਫੀਸਰ IPS ਦੀ ਡਿਸਪਲੇ ਪਿਕਚਰ ਲਗਾ ਕੇ ਆਪਣੇ ਫੋਨ ਦੇ ਉੱਤੇ WhatsApp ਕਾਲ ਕੀਤੀ ਜਾਂਦੀ ਆ, ਜਿਹਦੇ ਵਿੱਚ ਉਹ ਕਹਿੰਦਾ ਕਿ ਤੁਹਾਡਾ ਬੱਚਾ ਅਸੀਂ ਅਰੈਸਟ ਕਰ ਲਿਆ ਆ, ਉਹ ਗੈਂਗਸਟਰ ਲੋਕਾਂ ਦੇ ਨਾਲ ਫੜਿਆ ਗਿਆ ਆ, ਉਹਦੇ ਕੋਲ ਡਰੱਗਸ ਬਰਾਮਦ ਹੋਈ ਆ, ਉਹਦੇ ਕੋਲ ਵੈਪਨਸ ਬਰਾਮਦ ਹੋਏ ਆ ਔਰ ਜੇ ਉਹਨੂੰ ਛਡਾਉਣਾ ਤੇ ਤਕਰੀਬਨ 50,000 ਰੁਪਇਆ ਗੂਗਲ ਪੇ ਕਰ ਦਿਓ। ਸੋ ਇਸ ਕਰਕੇ ਹੁਣ ਮੈਂ ਅਨਮੈਰਿਡ ਹਾਂ ਤੇ ਮੈਨੂੰ ਇਸ ਗੱਲ ਦੀ ਅਵੇਅਰਨੈਸ ਸੀਗੀ, ਤਾਂ ਹੀ ਅਸੀਂ ਇਹਨੂੰ ਪ੍ਰੀਲੀ ਰਿਕਾਰਡ ਕਰ ਲਿਆ ਲੋਕਾਂ ਨੂੰ ਸਮਝਾਉਣ ਵਾਸਤੇ ਕਿ ਇਦਾਂ ਕਰਕੇ ਇਹ ਕਾਲਸ ਕਰਦੇ ਆ, ਲੋਕਾਂ ਨੂੰ ਡਰਾ ਦਿੰਦੇ ਆ। ਕਈ ਮਾਮਲੇ ਸਾਡੇ ਕੋਲ ਆਉਂਦੇ ਆ ਜਿਹਦੇ ਵਿੱਚ ਲੋਕਾਂ ਨੂੰ ਕਹਿੰਦੇ ਤੁਹਾਡਾ ਬੱਚਾ ਕਿਡਨੈਪ ਕਰ ਲਿਆ, ਤੁਹਾਡਾ ਬੱਚਾ ਅਸੀਂ ਅਰੈਸਟ ਕਰ ਲਿਆ, ਤੁਹਾਡਾ ਬੱਚਾ ਫਲਾਂ ਜਗ੍ਹਾ ਦੇ ਉੱਤੇ ਫਸ ਗਿਆ। ਲੋਕ ਇੰਨਾ ਡਰ ਜਾਂਦੇ ਆ, ਖੌਫ ਦੇ ਵਿੱਚ ਆ ਜਾਂਦੇ ਆ ਕਿ ਲੋਕ ਇਮੀਡੀਏਟਲੀ ਉਹਨਾਂ ਨੂੰ ਗੂਗਲ ਰਾਹੀਂ ਪੈਸੇ ਟ੍ਰਾਂਸਫਰ ਕਰ ਦਿੰਦੇ ਆ। ਮੈਨੂੰ ਵੀ ਪੁੱਛਿਆ ਗਿਆ ਕਿ ਤੁਹਾਡੇ ਕੋਲ ਕਿਹੜੇ ਕਿਹੜੇ ਮੈਥਡਸ ਆ, ਇੰਟਰਨੈਟ ਬੈਂਕਿੰਗ ਯੂਜ਼ ਕਰਦੇ ਹੋ, ਗੂਗਲ ਪੇ ਯੂਜ਼ ਕਰਦੇ ਹੋ ਜਾਂ ਕਿਹੜੀ ਚੀਜ਼ ਯੂਜ਼ ਕਰਦੇ ਹੋ। ਸੋ ਇਸ ਕਰਕੇ ਉਹਨਾਂ ਨੇ ਇਹ ਹਥਕੰਡਾ ਅਪਣਾਇਆ ਹੁੰਦਾ। ਉਹ ਸਾਰੀ ਗੱਲਬਾਤ ਨੂੰ ਅਸੀਂ ਰਿਕਾਰਡ ਕਰ ਲਿਆ।
ਸੁਣਾਓ, ਕੀ ਚੱਲ ਰਿਹਾ?
ਹੋਰ ਸੁਣਾਓ ਜੀ, ਘਰੇ ਸਾਰੇ ਖੈਰ ਆ, ਪਰਿਵਾਰ ਸਾਰਾ ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਹਾਂਜੀ, ਮੈਂ ਕਿਹਾ ਪਛਾਣਿਆ ਮੈਨੂੰ, ਕੌਣ ਬੋਲਦਾ ਮੈਂ?
ਕੌਣ ਬੋਲ ਰਹੇ ਜੀ? ਮੈਂ ਆਵਾਜ਼ ਤੇ ਪਛਾਣੀ ਲੱਗਦੀ ਹੈ।
ਮੈਂ ਕਿਹਾ ਬਾਹਰੋਂ ਗੱਲ ਕਰ ਰਿਹਾ, ਵਿਦੇਸ਼ਾਂ ਚੋਂ, ਕੋਈ ਆਪਣਾ ਗਿਆ ਹੋਣਾ ਬਾਹਰਲੀ ਕੰਟਰੀ 'ਚ।
ਹਾਂਜੀ।
ਪਛਾਣੋ ਭਲਾ ਕੌਣ ਗਿਆ ਵਾ?
ਹਾਂ।
ਕੌਣ ਗਿਆ ਵਾ?
ਭਗਵੰਤ।
ਅੱਛਾ, ਕਿਹੜੀ ਕੰਟਰੀ 'ਚ ਗਿਆ? ਹਾਂਜੀ, ਅਮਰੀਕਾ ਗਿਆ ਵਾ। ਕੀ ਲੱਗਦਾ ਭਲਾ ਤੁਹਾਡਾ? ਅੱਛਾ ਅੱਛਾ, ਹੋਰ ਵੀਰੇ ਕੀ ਹਾਲ ਆ, ਠੀਕ ਠਾਕ ਆ?
ਹਾਂਜੀ ਹਾਂਜੀ, ਠੀਕ ਹੈ, ਵਧੀਆ ਵਧੀਆ।
ਹਾਂਜੀ, ਮੈਂ ਕਿਹਾ ਗੱਲ ਕਰਨੀ ਸੀ ਇੱਕ ਤੇਰੇ ਨਾਲ ਜ਼ਰੂਰੀ।
ਹਾਂਜੀ ਹਾਂਜੀ, ਦੱਸੋ।
ਹਾਂਜੀ, ਮੈਂ ਇੱਕ ਲਿਆ ਪਲਾਟ ਆ ਤੇ ਆਪਾਂ ਉਹਦਾ ਸੌਦਾ ਕਰਵਾਉਣਾ ਵਾ। ਹਾਂਜੀ, ਤੇ ਫਿਰ ਤੁਸੀਂ ਮੈਨੂੰ ਅਕਾਊਂਟ ਦੇ ਦਿਓ, ਮੈਂ ਉੱਥੋਂ ਤੁਹਾਨੂੰ ਪੈਸੇ ਘਲਾਣੇ ਆ। ਤੇ ਤੁਸੀਂ ਇਵੇਂ ਕਰਨਾ ਵਾ, 2,40,000 ਰੁਪਏ ਤੁਸੀਂ ਉਹਨਾਂ ਨੂੰ ਦੇ ਦੇਣੇ ਆ, ਜਿਹੜੇ ਬਾਕੀ ਦੇ ਰਹਿ ਜਾਣਗੇ ਫਿਰ ਤੁਸੀਂ ਆਪਣੇ ਕੋਲ ਰੱਖਿਆ ਜੇ, ਮੈਂ ਆ ਰਿਹਾ ਵਾਂ ਅਗਲੇ ਮਹੀਨੇ, ਆ ਕੇ ਲੈ ਲੂੰਗਾ ਤੇਰੇ ਤੋਂ।
ਹਾਂ, ਚਲੋ ਕਰ ਲੈਂਦੇ, ਇੱਦਾਂ ਕਰ ਲੈਂਦੇ ਹਾਂ। ਤੇ
ਹਾਂਜੀ, 5 ਲੱਖ ਰੁਪਇਆ ਮੈਂ ਪਾਉਣਾ ਤੇਰੇ ਅਕਾਊਂਟ 'ਚ।
ਅੱਛਾ ਅੱਛਾ, ਠੀਕ ਹੈ। ਤੇ ਹੋਰ ਕੋਈ ਗੱਲਬਾਤ ਕੀ, ਕਿੱਦਾਂ ਅਕਾਊਂਟ ਨੰਬਰ ਭੇਜਾਂ ਹੁਣ?
ਹਾਂਜੀ। ਹਾਂ।
ਹੋਰ ਤੁਸੀਂ ਸੁਣਾਓ ਜੀ।
ਪਹਿਚਾਨਿਆ?
ਹਾਂਜੀ ਹਾਂਜੀ, ਪਛਾਣ ਲਿਆ ਜੀ। ਕੀ ਹਾਲ ਜੇ?
ਕੌਣ?
ਡੀਜੀਪੀ ਸਾਹਿਬ ਗੱਲ ਕਰ ਰਹੇ?
ਨਹੀਂ, ਮੈਂ ਸੀਬੀਆਈ ਡਿਪਾਰਟਮੈਂਟ ਵੱਲੋਂ ਗੱਲ ਕਰ ਰਿਹਾ ਵੀਰ ਜੀ, ਮੇਨ ਸਿਟੀ ਸਦਰ ਥਾਣੇ ਤੋਂ।
ਅੱਛਾ ਅੱਛਾ।
Investigation incharge ASI Vinod Kumar.
ਅੱਛਾ ਅੱਛਾ, ਦੱਸੋ ਦੱਸੋ, ਹੁਕਮ ਕਰੋ ਜੀ।
ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ। ਘਰ ਦੇ ਕਿੰਨੇ ਮੈਂਬਰ ਹੋ ਵੀਰ ਜੀ?
10 ਮੈਂਬਰ ਹੈ ਜੀ।
10 ਮੈਂਬਰ। ਸਰ, ਬੇਟਾ ਤੁਹਾਡਾ ਕਿੱਥੇ ਹੈ?
ਬੇਟਾ ਗਿਆ, ਕੰਮ ਗਿਆ ਜੀ ਕਿਤੇ।
ਕਿੱਥੇ ਗਿਆ? ਬਾਈਕ ਤੇ ਗਿਆ ਹੈ, ਗੱਡੀ ਤੇ ਗਿਆ ਹੈ?
ਗੱਡੀ ਤੇ ਹੀ ਗਿਆ ਜੀ।
ਗੱਡੀ ਤੇ ਗਿਆ। ਕੀ ਨਾਮ ਹੈ?
ਰਾਹੁਲ।
ਰਾਹੁਲ ਸਿੰਘ ਜਾਂ ਕੁਮਾਰ?
ਰਾਹੁਲ ਸਿੰਘ ਹੈ ਜੀ।
ਰਾਹੁਲ ਸਿੰਘ, ਓਕੇ ਵੀਰ ਜੀ।
ਹਾਂਜੀ।
ਵੀਰ ਜੀ, ਪਤਾ ਮੈਂ ਰਾਹੁਲ ਸਿੰਘ ਨੂੰ ਇੱਥੇ ਅਰੈਸਟ ਕੀਤਾ ਹੈ।
ਅੱਛਾ।
ਤੁਹਾਨੂੰ ਪਤਾ ਰਾਹੁਲ ਸਿੰਘ ਕਿਹੜੇ ਮੁੰਡਿਆਂ ਨਾਲ, ਕਿਹੜੇ ਗੈਂਗਸਟਰ ਲੋਕਾਂ ਨਾਲ ਅਰੈਸਟ ਹੋਇਆ ਹੈ?
ਨਹੀਂ ਜੀ, ਕਿਹਦੇ ਨਾਲ ਹੋ ਗਿਆ ਜੀ?
ਵੀਰ ਜੀ, ਤੁਹਾਡਾ ਬੇਟਾ ਜਾ ਰਿਹਾ ਸੀ ਗੱਡੀ ਤੇ, ਉਹਦੇ ਤੋਂ ਲਈ ਹੈ ਦੋ ਮੁੰਡਿਆਂ ਨਾਲ ਲਿਫਟ।
ਅੱਛਾ ਜੀ।
ਤੋਂ ਲਿਫਟ ਅਸੀਂ ਲਾਇਆ ਸੀ ਅੱਗੇ ਨਾਕਾ, ਨਾਕੇ ਤੇ ਰੋਕਿਆ, ਰੋਕ ਕੇ ਤਲਾਸ਼ੀ ਲਈ ਤੁਹਾਡੇ ਰਾਹੁਲ ਦੀ।
ਅੱਛਾ ਜੀ।
ਨਹੀਂ ਕੁਛ ਨਿਕਲਿਆ। ਜਦੋਂ ਦੂਜਿਆਂ ਦੀ ਤਲਾਸ਼ੀ ਲਈ, ਪਿਸਟਲ ਬਰਾਮਦ ਹੋਏ ਹੈ, ਡਰੱਗਸ ਬਰਾਮਦ ਹੋਈ ਹੈ ਉਹਨਾਂ ਤੋਂ।
ਅੱਛਾ ਜੀ।
ਔਰ ਆਮ ਲੋਕਾਂ ਤੱਕ, ਆਵਾਮ ਤੱਕ ਇਹ ਗੱਲ ਪਹੁੰਚਾ ਦਿੱਤੀ ਤਾਂ ਕਿ ਲੋਕ ਵੀ ਇਸ ਗੱਲ ਤੋਂ ਅਵੇਅਰ ਹੋ ਜਾਣ।
ਸੋ ਆਮ ਤੌਰ ਤੇ ਵੇਖਿਆ ਜਾਂਦਾ ਵੀ ਅਜਿਹੀਆਂ ਠੱਗੀਆਂ ਦਾ ਸ਼ਿਕਾਰ ਹੋਏ ਲੋਕਾਂ ਨੂੰ ਜਿਹੜਾ ਵਾ ਰਿਲੀਫ ਦੇਣ ਵਾਸਤੇ ਹਰ ਜ਼ਿਲ੍ਹੇ ਦੇ ਵਿੱਚ ਇੱਕ ਸਾਈਬਰ ਕ੍ਰਾਈਮ ਸੈੱਲ ਜਿਹੜਾ ਪੁਲਿਸ ਵੱਲੋਂ ਬਣਾਇਆ ਗਿਆ, ਕੀ ਲੱਗਦਾ ਵੀ ਉਹ ਸਫੀਸ਼ੀਐਂਟ ਕਾਰਵਾਈਆਂ ਕਰਦਾ ਇਹਨਾਂ ਦੇ ਉੱਪਰ, ਜਿਹੜੀ ਨੱਥ ਪਾਉਣ ਦੇ ਵਿੱਚ ਉਹਦੇ ਵੱਲੋਂ ਕੋਈ ਕਾਰਵਾਈ ਕੀਤੀ ਜਾਂਦੀ ਆ? ਹੁਣ ਤੱਕ ਲੱਖਾਂ ਹੀ ਕੰਪਲੇਂਟਾਂ ਅਜਿਹੀਆਂ ਜਿਹੜੀਆਂ ਨੇ ਸਾਈਬਰ ਕ੍ਰਾਈਮ 'ਚ ਜਾਂਦੀਆਂ ਨੇ, ਕਿੰਨੀਆਂ ਕੁ ਲੱਗਦਾ ਵੀ ਤੁਹਾਨੂੰ ਵੀ ਜਿਹੜੀ ਵੀ ਉਹਨਾਂ ਦਾ ਸਮਾਧਾਨ ਜਿਹੜਾ ਕੀਤਾ ਗਿਆ, ਕੋਈ ਬੰਦੇ ਜਿਹੜੇ ਆ ਅਰੈਸਟ ਹੁੰਦੇ ਦਿਖਾਈ ਦਿੰਦੇ ਨੇ?
ਦੇਖੋ, ਬਹੁਤ ਘੱਟ ਤਾਦਾਦ ਹੁੰਦੀ ਆ। ਫॉर ਸੇ ਜੇ 100 ਕੇਸ ਆਵੇ, ਦੇ ਵਿੱਚੋਂ 2, 4, 5 ਹੀ ਹੁੰਦੇ ਆ ਜਿਹੜੇ ਸੋਲਵ ਹੋ ਪਾਉਂਦੇ ਆ। ਇਸ ਕਰਕੇ ਇਹਨਾਂ ਸਾਰੀਆਂ ਗੱਲਾਂ ਤੋਂ ਬਚਣ ਲਈ ਅਵੇਅਰਨੈਸ ਵੱਡਾ ਰੋਲ ਅਦਾ ਕਰਦੀ ਆ। ਲੋਕਾਂ ਨੂੰ ਅਵੇਅਰ ਰਹਿਣਾ ਚਾਹੀਦਾ ਔਰ ਮਿਨਿਸਟਰੀ ਆਫ ਟੈਲੀਕਾਮ ਨੇ ਵੀ, ਡਿਪਾਰਟਮੈਂਟ ਆਫ ਟੈਲੀਕਾਮ ਨੇ ਵੀ 29 ਮਾਰਚ ਨੂੰ ਇੱਕ ਐਡਵਾਈਜ਼ਰੀ ਜਾਰੀ ਕੀਤੀ ਸੀ, ਜਿਹੜੀ under the Union Ministry of Communication ਜਾਂ ਉਹਨਾਂ ਨੇ ਜਾਰੀ ਕੀਤੀ ਆ ਕਿ ਇਦਾਂ ਦੀਆਂ ਤੁਹਾਨੂੰ ਕੋਈ ਵੀ ਕਾਲਸ ਆਉਂਦੀਆਂ ਵਾ, ਫੇਕ ਕਾਲ ਆਉਂਦੀਆਂ, ਇਲੀਗਲ ਐਕਟੀਵਿਟੀਜ਼ ਦੇ ਵਾਸਤੇ ਕੋਈ ਪੈਸੇ ਡਿਮਾਂਡ ਕਰਦਾ ਆ, ਤੇ ਸਾਈਬਰ ਕ੍ਰਾਈਮ ਬ੍ਰਾਂਚ ਨੂੰ ਤੁਸੀਂ ਰਿਪੋਰਟ ਕਰੋ, ਲੋਕਲ ਪੁਲਿਸ ਸਟੇਸ਼ਨ ਨੂੰ ਰਿਪੋਰਟ ਕਰੋ ਔਰ ਪੁਲਿਸ ਨੂੰ ਜ਼ਰੂਰ ਇਨਫੋਰਮ ਕਰੋ। ਔਰ ਇਦਾਂ ਦੀਆਂ ਸਾਰੀਆਂ ਕਾਲਸ ਜਦੋਂ ਤੁਹਾਨੂੰ ਆ ਜਾਂਦੀਆਂ ਤੇ ਉਹਦੇ ਕਦੀ ਵੀ ਪੈਸੇ ਟ੍ਰਾਂਸਫਰ ਨਾ ਕਰੋ, ਕਦੀ ਕਿਸੇ ਨੂੰ OTP ਨਾ ਦੇਵੋ, ਕਦੀ ਵੀ ਕਿਸੇ ਨੂੰ ਆਪਣੀ ਕੋਈ ਨਿੱਜੀ ਜਾਣਕਾਰੀ ਨਾ ਦਿਓ, ਤਾਂ ਜੋ ਤੁਸੀਂ ਇਸ ਠੱਗੀ ਤੋਂ ਬਚ ਸਕੋ। ਇਹ ਸਾਰੀਆਂ ਗੱਲਾਂ ਤੁਸੀਂ ਦੇਖੋ, ਕਈ ਵਾਰ ਤਾਂ ਲੋਕਾਂ ਨੂੰ ਇਹ ਕਹਿ ਦਿੰਦੇ ਆ ਕਿ ਤੁਹਾਡਾ ਬਿਜਲੀ ਦਾ ਬਿੱਲ ਪੈਂਡਿੰਗ ਆ, ਜੇ ਤੁਸੀਂ ਹੁਣ ਆਪਣਾ ਉਹਨੂੰ ਜਾਰੀ ਰੱਖਣਾ ਆ ਬਿਜਲੀ ਨੂੰ, ਖਾਤੇ ਨੂੰ, ਤੇ ਆਹ ਬਟਨ ਦਬਾਓ ਜਾਂ ਸਾਨੂੰ OTP ਭੇਜ ਦਿਓ ਜਾਂ ਗੱਲ ਕਰੋ। ਕਈ ਵਾਰ ਕਹਿ ਦਿੰਦੇ ਆ ਟੈਲੀਫੋਨ ਬਿੱਲ ਪੈਂਡਿੰਗ ਆ, ਕਈ ਵਾਰੀ ਲੋਟਰੀ ਸਕੈਮ ਦੀ ਗੱਲ ਕਰਦੇ ਆ।
ਸੋ ਕੋਮਲ ਜੀ, ਗੱਲ ਕਰੀਏ ਤੇ ਅਜਿਹੇ ਡਾਟੇ ਜਿਹੜੇ ਆ, ਇਹਨਾਂ ਕੋਲ ਜਿਹੜੇ ਕੌਨਫੀਡੈਂਸ਼ੀਅਲ ਡਾਟਾ ਹੁੰਦਾ ਵਾ, ਚਾਹੇ ਉਹ ਫੋਨ ਡਾਇਰੈਕਟਰੀ ਉਹਦਾ ਫੋਨ ਬਿੱਲਸ ਦਾ ਹੋਵੇ, ਬਿਜਲੀ ਦੇ ਬਿੱਲਾਂ ਦਾ ਹੋਵੇ ਜਾਂ ਕੋਰੀਅਰ ਦੇ ਨਾਲ ਸੰਬੰਧਿਤ ਹੋਵੇ, ਆਖਰ ਇਹ ਡਾਟਾ ਇਹਨਾਂ ਜਿਹੜੇ ਸਾਈਬਰ ਠੱਗ ਹੁੰਦੇ ਇਹਨਾਂ ਦੇ ਹੱਥ 'ਚ ਕਿਵੇਂ ਲੱਗਦਾ?
ਦੇਖੋ, ਅੱਜ ਡੇਟਾ ਜਿਹੜੀ ਇਨਫੋਰਮੇਸ਼ਨ ਹੈਗੀ ਆ, ਉਹ ਪਬਲਿਕ ਡੋਮੇਨ ਦੇ ਵਿੱਚ ਹੁੰਦੀ ਆ। ਅੱਜ ਕਿਤੇ ਵੀ ਅਸੀਂ ਜਾਂਦੇ ਆ, ਅਸੀਂ ਕਿਸੇ ਵੀ ਸਟੋਰ ਦੇ ਉੱਤੋਂ ਸਮਾਨ ਵੀ ਖਰੀਦਦੇ ਆ, ਸਭ ਤੋਂ ਪਹਿਲਾਂ ਉਹ ਸਾਨੂੰ ਫੋਨ ਨੰਬਰ ਹੀ ਮੰਗਦੇ ਆ। ਈਵਨ ਕਿ ਕਿਸੇ ਪੇਸਟਰੀ ਸ਼ਾਪ ਦੇ ਉੱਤੋਂ ਕੋਈ ਸਮਾਨ ਖਰੀਦਦੇ ਆ, ਕੇਕ ਖਰੀਦਦੇ ਆ, ਉਹ ਵੀ ਫੋਨ ਨੰਬਰ ਮੰਗਦੇ ਆ ਬਿੱਲ ਦੇ ਉੱਤੇ। ਸੋ ਇਸ ਕਰਕੇ ਜਿਹੜੀ ਸਾਡਾ ਪਰਸਨਲ ਡੇਟਾ ਇਨਫੋਰਮੇਸ਼ਨ ਆ, ਉਹ ਪਬਲਿਕ ਡੋਮੇਨ ਦੇ ਉੱਤੇ ਬਹੁਤ ਈਜ਼ੀਲੀ ਆ ਜਾਂਦਾ। ਅਸੀਂ ਕੋਈ ਵਹੀਕਲ ਯੂਜ਼ ਕਰਦੇ ਆ, ਬਹੁਤ ਸਾਰੀਆਂ ਐਪਸ ਆ, ਉਹਦੇ ਉੱਤੇ ਜਾਣਕਾਰੀ ਆ ਜਾਂਦੀ ਆ। ਇੰਟਰਨੈਟ ਦੇ ਉੱਤੇ ਡੇਟਾ ਦੀ ਬੜੀ ਵੱਡੀ ਭਰਮਾਰ ਹੈਗੀ ਆ। ਸੋ ਇਹਨਾਂ ਡੇਟਾਸ ਦਾ ਬੜਾ ਹੀ ਇਲੀਗਲ ਤਰੀਕੇ ਦੇ ਨਾਲ ਇਸਤੇਮਾਲ ਇਹਨਾਂ ਸਾਈਬਰ ਫਰਾਡਸ ਦੇ ਵਿੱਚ ਕੀਤਾ ਜਾਂਦਾ ਆ। ਬਹੁਤ ਸਾਰੀਆਂ ਇਦਾਂ ਦੀਆਂ ਐਕਟੀਵਿਟੀਜ਼ ਲੋਕਾਂ ਦੇ ਸਾਹਮਣੇ ਆ ਰਹੀਆਂ, ਜਿਹਦੇ ਵਿੱਚ ਬਹੁਤ ਤਾਦਾਦ ਦੇ ਵਿੱਚ ਲੋਕਾਂ ਨੇ ਪੈਸੇ ਦੇ ਦਿੱਤੇ। ਮੈਂ ਤੁਹਾਨੂੰ ਇਹ ਵੀ ਦੱਸਾਂ ਕਿ ਸਾਡੇ ਦੇਸ਼ ਦੇ ਵਿੱਚ ਇੱਕ ਵੱਡੇ ਜਰਨਲਿਸਟ, ਜਿਨ੍ਹਾਂ ਨਾਲ ਇਦਾਂ ਦੀ ਸਾਈਬਰ ਕ੍ਰਿਮੀਨਲ ਠੱਗੀ ਹੋਈ ਆ, ਉਹਦੇ ਵਿੱਚ ਉਹਨਾਂ ਦੇ ਬੈਂਕ ਦੇ ਵਿੱਚੋਂ 1 ਕਰੋੜ 2 ਲੱਖ ਰੁਪਇਆ ਕਢਾ ਲਿਆ ਗਿਆ। ਔਰ ਪੰਜਾਬ ਦੇ ਵਿੱਚ ਕਈ ਵੱਡੇ ਪੁਲਿਸ ਆਫੀਸਰਸ ਆ, ਜਿਨ੍ਹਾਂ ਨੂੰ ਇਦਾਂ ਦੇ ਫਰਾਡਸ ਵਾਸਤੇ ਕਾਲ ਆਈਆਂ, ਕਈ ਡਾਕਟਰਸ ਕੋਲੋਂ ਪੈਸੇ ਇਦਾਂ ਐਕਸਟੋਰਟ ਕਰ ਲਏ ਗਏ। ਇਹ ਸਾਰੇ ਮੈਥਡਸ ਵੱਡੇ ਵੱਡੇ ਲੋਕਾਂ ਦੇ ਨਾਲ ਵੀ ਸਾਹਮਣੇ ਪੇਸ਼ ਆਇਆ, ਜਿਹਨੂੰ ਰੋਕਣਾ ਇਸ ਵੇਲੇ ਸਮੇਂ ਦੀ ਮੰਗ ਹੈਗੀ ਆ। ਲੋਕਲ ਐਡਮਿਨਿਸਟ੍ਰੇਸ਼ਨ ਨੂੰ, ਪੰਜਾਬ ਸਰਕਾਰ ਨੂੰ, ਪੂਰੇ ਦੇਸ਼ ਦੀ ਗਵਰਨਮੈਂਟ ਨੂੰ ਔਰ ਜਿੰਨੇ ਵੀ ਵੇਰੀਅਸ ਡਿਪਾਰਟਮੈਂਟਸ ਹੈਗੇ ਆ, ਇਹਨਾਂ ਨੂੰ ਤੁਰੰਤ ਇਦਾਂ ਦਾ ਕੋਈ ਪ੍ਰੋਟੋਕੋਲ, ਕੋਈ ਇਦਾਂ ਦੀ ਚੀਜ਼ ਕਰਨੀ ਚਾਹੀਦੀ ਹੈ ਜਿਹਦੇ ਨਾਲ ਇਹ ਕਾਲਸ ਤੋਂ ਲੋਕ ਬਚ ਸਕਣ ਔਰ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਅਵੇਅਰਨੈਸ ਪੈਦਾ ਕਰਨ ਵਾਸਤੇ ਅਸੀਂ ਖੁਦ ਆਪ ਇੱਦਾਂ ਦਾ ਯੋਗਦਾਨ ਕੀਤਾ ਕਿ ਉਹ ਵੀਡੀਓ ਰਿਕਾਰਡ ਕੀਤੀ ਆ ਔਰ ਘਰ ਘਰ ਲੋਕਾਂ ਨੂੰ ਪਹੁੰਚਾਈ, ਜਿਹਦੇ ਨਾਲ ਲੋਕਾਂ ਨੂੰ ਇਸ ਗੱਲ ਦੀ ਸਮਝ ਆਈ ਕਿ ਹਾਂ, ਇੱਦਾਂ ਦੀਆਂ ਕਾਲਸ ਆਉਂਦੀਆਂ, ਇਹਦੇ ਤੋਂ ਡਰਨਾ ਨਹੀਂ, ਭੈ ਦੇ ਵਿੱਚ ਨਹੀਂ ਆਉਣਾ ਔਰ ਸਾਡੇ ਐਂਜ਼ਾਇਟੀ ਦਾ, ਸਾਡੇ ਫੀਅਰਸ ਦਾ, ਸਾਡੇ ਡਰ ਦਾ ਕੋਈ ਫਾਇਦਾ ਮਨੀ ਐਕਸਟੋਰਟ ਕਰਨ ਲਈ, ਪੈਸਾ ਸਾਡੇ ਕੋਲੋਂ ਕਢਾਉਣ ਲਈ, ਚਾਹੇ ਉਹ CBI officer ਦੇ ਨਾਮ ਤੇ ਹੋਵੇ, NCB officer ਦੇ ਨਾਮ ਤੇ ਹੋਵੇ, ਚਾਹੇ ਵੱਡੇ ਪੁਲਿਸ ਆਫੀਸਰ ਦੇ ਨਾਮ ਤੇ ਹੋਵੇ। ਔਰ ਜਿਹੜੇ ਵੀ ਇਹ ਸਾਈਬਰ ਕ੍ਰਿਮੀਨਲਸ ਹੁੰਦੇ ਆ, ਇਹ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਵੱਡਾ ਇਸਤੇਮਾਲ ਕਰਦੇ ਆ, ਵੋਇਸਿਸ ਕਲੋਨ ਕਰ ਲੈਂਦੇ ਆ। ਕਈ ਵਾਰ ਸਾਨੂੰ ਕਾਲ ਆਉਂਦੀ ਆ ਕਿ ਕਿਸੇ ਨੰਬਰ ਤੋਂ, ਉੱਥੇ ਸਾਡੇ ਪਰਿਵਾਰ ਦੇ ਜੀਅ ਦੇ ਵਰਗੀ ਹੀ ਆਵਾਜ਼ ਨੂੰ ਕਲੋਨ ਕਰ ਲਿਆ ਜਾਂਦਾ, ਜਿਹਦੇ ਨਾਲ ਬੰਦੇ ਡਰ ਜਾਂਦੇ ਆ, ਵੱਡਾ ਸਕੈਮ ਉਹਨਾਂ ਦੇ ਨਾਲ ਹੋ ਜਾਂਦਾ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਤੋਂ ਆਪਣੇ ਆਪ ਨੂੰ ਅਵੇਅਰਨੈਸ ਰੱਖਦੇ ਹੋਏ ਸਕੈਮ ਅਲਰਟ ਰੱਖਣਾ ਚਾਹੀਦਾ ਆ। ਬਿਲਕੁਲ ਜਾਗਰੂਕਤਾ ਦੇ ਨਾਲ ਇਹਨਾਂ ਗੱਲਾਂ ਤੋਂ ਬਚ ਬਚਾ ਕੇ ਚੱਲਣਾ ਚਾਹੀਦਾ। ਕੋਈ ਵੀ ਅਨਆਥੋਰਾਈਜ਼ਡ ਕਾਲ ਨਹੀਂ ਲੈਣੀ ਚਾਹੀਦੀ, ਅਨਆਥੋਰਾਈਜ਼ਡ ਲਿੰਕ ਨੂੰ ਓਪਨ ਨਹੀਂ ਕਰਨਾ ਚਾਹੀਦਾ ਔਰ ਆਪਣੀ ਨਿੱਜੀ ਜਾਣਕਾਰੀ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਵੀ ਉਸ ਹੱਦ ਤੱਕ ਹੀ ਦੇਣੀ ਚਾਹੀਦੀ ਹੈ ਜਿੰਨੀ ਕੁ ਵਾਜਿਬ ਹੋਵੇ। ਅਦਰਵਾਈਜ਼ ਇੱਦਾਂ ਦੇ ਸਾਈਬਰ ਕ੍ਰਿਮੀਨਲਸ ਨੂੰ ਰੋਕ ਪਾਉਣਾ ਲਗਭਗ ਨਾਮੁਮਕਿਨ ਹੁੰਦਾ।
ਸੋ ਅਪੀਲ ਉਹਨਾਂ ਲੋਕਾਂ ਨੂੰ ਕੀ ਕਰਨਾ ਚਾਹੁੰਦੇ ਹੋ ਜਿਹੜੇ ਸਾਈਬਰ ਠੱਗਾਂ ਦੇ ਭਾਰੀ ਸ਼ਬਦਾਂ ਦਾ ਸ਼ਿਕਾਰ ਹੋ ਜਾਂਦੇ ਨੇ? ਕੁਝ ਅਜਿਹੇ ਸ਼ਬਦ ਵਰਤੇ ਜਾਂਦੇ ਨੇ, ਜਿਵੇਂ ਕਿ ਕਹਿ ਦਿੱਤਾ ਜਾਂਦਾ ਵੀ ਤੁਹਾਡਾ ਕੋਈ ਬੇਟਾ ਸਮਗਲਿੰਗ ਦੇ ਕੇਸ 'ਚ ਫੜਿਆ ਗਿਆ, ਰੇਪ ਦੇ ਕੇਸ 'ਚ ਫੜਿਆ ਗਿਆ। ਲੋਕ ਘਬਰਾ ਜਾਂਦੇ ਨੇ ਤੇ ਜਲਦੀ ਤੋਂ ਜਲਦੀ ਇਹਨਾਂ ਦੇ ਸ਼ਬਦਾਂ ਦੀ ਹੇਰ-ਫੇਰ ਦੇ ਵਿੱਚ ਆ ਕੇ ਤੇ ਆਪਣੇ ਅਕਾਊਂਟ ਦੇ ਵਿੱਚੋਂ ਪੈਸੇ ਟ੍ਰਾਂਸਫਰ ਕਰ ਦਿੰਦੇ ਜਾਂਦੇ ਨੇ। ਇਹਨਾਂ ਲੋਕਾਂ ਨੂੰ ਇਸ ਡਰ ਤੋਂ ਬਚਣ ਲਈ ਕੀ ਅਪੀਲ ਕਰਨੀ ਚਾਹੋਗੇ?
ਦੇਖੋ, ਮੇਰੀ ਅਪੀਲ ਇਹੀ ਹੈ ਕਿ ਲੋਕ ਜਾਗਰੂਕਤਾ ਰੱਖਣ, ਲੋਕ ਆਪਣਾ ਸਾਇੰਟੀਫਿਕ ਟੈਂਪਰਾਮੈਂਟ ਰੱਖਣ, ਲੋਕ ਜੁਡੀਸ਼ੀਅਸ ਰਹਿਣ, ਲੋਕ ਅਵੇਅਰ ਰਹਿਣ, ਜਾਗਰੂਕ ਰਹਿਣ, ਉਹ ਸਮਝ ਲੈਣ ਕਿ ਇੱਦਾਂ ਦੀਆਂ ਕਾਲਸ ਜਦੋਂ ਵੀ ਆਉਂਦੀਆਂ, ਸਭ ਤੋਂ ਪਹਿਲਾਂ ਆਪਣੇ ਪਰਿਵਾਰ ਦੇ ਜੀਅ ਚੈੱਕ ਕਰ ਲੈਣ। ਇਹ ਨਾ ਹੋਵੇ ਕਿ ਤੁਹਾਡਾ ਬੱਚਾ ਬੈੱਡਰੂਮ ਦੇ ਵਿੱਚ ਸੁੱਤਾ ਹੋਵੇ ਤੇ ਤੁਸੀਂ ਲੌਬੀ 'ਚ ਬੈਠ ਕੇ ਸੋਚਦੇ ਹੋ ਕਿ ਬੱਚਾ ਕਿਡਨੈਪ ਹੋ ਗਿਆ, ਤੁਸੀਂ ਇਮੀਡੀਏਟਲੀ ਉਹਨੂੰ ਗੂਗਲ ਪੇ ਕਰ ਦਿਓ ਜਾਂ ਇੰਟਰਨੈਟ ਰਾਹੀਂ ਪੈਸੇ ਟ੍ਰਾਂਸਫਰ ਕਰ ਦਿਓ। ਸੋ ਇਸ ਕਰਕੇ ਅਲਟੀਮੇਟਲੀ ਸਾਡੀ ਜਾਗਰੂਕਤਾ, ਸਾਡਾ ਸਾਇੰਟੀਫਿਕ ਟੈਂਪਰਾਮੈਂਟ, ਸਾਡਾ ਜੁਡੀਸ਼ੀਅਸ ਹੋਣਾ, ਖੋਜਬੀਨ ਕਰ ਲੈਣੀ, ਅਵੇਅਰਨੈਸ ਰੱਖ ਲੈਣੀ ਹੀ ਸਾਨੂੰ ਇਹਨਾਂ ਸਾਈਬਰ ਫਰਾਡਸ ਤੋਂ ਬਚਾ ਸਕਦਾ ਆ। ਸਾਨੂੰ ਹਮੇਸ਼ਾ ਸਿਰਫ ਆਪਣੇ ਜਾਣੂ ਲੋਕਾਂ ਦੇ ਨਾਲ ਹੀ ਸੋਸ਼ਲ ਮੀਡੀਆ ਦੇ ਉੱਤੇ ਵੀ ਲਿੰਕਸ ਰੱਖਣੇ ਚਾਹੀਦੇ ਆ, ਅਨਨੋਨ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ। ਅਨਅਵੇਅਰ ਜੰਕ ਕਾਲਸ ਹੁੰਦੀਆਂ, ਉਹਨਾਂ ਨੂੰ ਪਿਕ ਨਹੀਂ ਕਰਨਾ ਚਾਹੀਦਾ। ਜੇ ਇੱਦਾਂ ਦੀ ਕਾਲ ਆਉਂਦੀ ਆ, ਉਹਨੂੰ ਕੱਟ ਦੇਣਾ ਚਾਹੀਦਾ ਹੈ। ਜੇ ਕੋਈ ਇੱਦਾਂ ਦੀ ਗਤੀਵਿਧੀ ਹੁੰਦੀ ਆ ਤੇ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰ ਦੇਣਾ ਚਾਹੀਦਾ ਔਰ ਕਦੀ ਵੀ ਇਹਨਾਂ ਕਾਲਸ ਦੇ ਉੱਤੇ ਡਰ, ਭੈ, ਖਦਸ਼ੇ ਦੇ ਵਿੱਚ ਨਹੀਂ ਆਉਣਾ।
ਸੋ ਬਹੁਤ ਬਹੁਤ ਧੰਨਵਾਦ ਜੀ। ਸੋ ਸਾਡੇ ਨਾਲ ਅੱਜ ਮੌਜੂਦ ਸਨ ਇੰਜੀਨੀਅਰ, ਸੋਸ਼ਲ ਐਕਟਿਵਿਸਟ ਪਵਨ ਸ਼ਰਮਾ, ਜਿਨ੍ਹਾਂ ਨੇ ਦੱਸਿਆ ਵੀ ਕਿਤੇ ਨਾ ਕਿਤੇ ਸਾਈਬਰ ਠੱਗੀ ਦਾ ਸ਼ਿਕਾਰ ਹੋਣ ਵਾਲੇ ਲੋਕ ਇਸ ਡਰ, ਇਸ ਭੈ ਦੇ ਵਿੱਚ ਆਪਣੇ ਅਕਾਊਂਟ ਤੋਂ ਪੈਸੇ ਟ੍ਰਾਂਸਫਰ ਕਰ ਜਾਂਦੇ ਨੇ ਕਿਤੇ, ਲੇਕਿਨ ਕਿਤੇ ਨਾ ਕਿਤੇ ਸਹਿਜ ਨਾਲ, ਸੁਭਾਅ ਨਾਲ ਤੇ ਬੜੇ ਹੀ ਤਰੀਕੇ ਦੇ ਨਾਲ ਇਹਨਾਂ ਜਿਹੜੇ ਸਾਈਬਰ ਠੱਗ ਨੇ, ਇਹਨਾਂ ਨੂੰ ਡੀਲ ਕਰਨ ਦੀ ਲੋੜ ਹੈ, ਕਿਉਂਕਿ ਲੋਕ ਜਿਹੜੇ ਨੇ ਘਬਰਾਹਟ ਦੇ ਵਿੱਚ, ਡਰ ਦਾ ਸ਼ਿਕਾਰ ਹੋ ਕੇ ਤੇ ਆਪਣੇ ਬੈਂਕ ਅਕਾਊਂਟ ਦੇ ਵਿੱਚੋਂ ਲੱਖਾਂ, ਮੈਂ ਕਹਾਂਗਾ ਲੱਖਾਂ ਤੇ ਕਰੋੜਾਂ ਦੇ ਰੁਪਏ ਜਿਹੜੇ ਨੇ ਗਵਾ ਬੈਠਦੇ ਨੇ। ਸੋ ਕਿਤੇ ਨਾ ਕਿਤੇ ਇਹਨਾਂ ਦੇ ਪ੍ਰਤੀ ਸੁਚੇਤ ਰਹਿਣ ਦੀ ਲੋੜ ਹੈ ਤੇ ਇਸ ਦੀ ਜਿਹੜੀ ਸੂਚਨਾ ਹੈ ਸਾਈਬਰ ਸੈੱਲ ਨੂੰ ਦੇਣ ਦੀ ਜ਼ਰੂਰਤ ਹੈ। ਸੋ ਮੈਨੂੰ ਦਿਓ ਇਜਾਜ਼ਤ ਤੇ ਦੇਖਦੇ ਰਹੋ 7 seas TV Australia.